ਕੁਝ ਥਾਪਾ ਮਾਰ ਦੇਣਾ ਵੀ ਨਹੀਂ ਇਹ ਸਹੀ ਹੈ, ਇਹਦੇ ਵਿੱਚ ਇੰਨੀ ਅਤੀਸ਼ਯੋਕਤੀ ਨਹੀਂ ਹੋਣੀ ਚਾਹੀਦੀ। ਇਹ ਇਸ ਚੀਜ਼ ਨੂੰ ਤਾਂ ਆਪਣਾ ਮਨ 'ਚ ਲੈ ਕੇ ਚੱਲਣਾ ਚਾਹੀਦਾ ਆਪਾਂ ਨੂੰ, ਠੀਕ ਹੈ। ਮੈਂ ਆਪਣੇ ਜੇ ਆਪਣੇ ਜਵਾਕ ਵੀ ਆਪਣੇ ਚੰਡੀਗੜ੍ਹ ਪੜ੍ਹਦੇ ਆ ਨਾ ਜਾਂ ਕਿਤੇ ਪੜ੍ਹਦੇ ਆ, ਮੈਂ ਉਹਦੇ ਤੇ ਵੀ ਕਹਿੰਦਾ ਵੀ ਅੱਜ ਕੱਲ੍ਹ ਸਾਈਬਰ ਯੁੱਗ ਹੈ, ਕਿਸੇ ਵਾਸਤੇ ਕੋਈ ਵੀ ਬੰਦਾ ਕਿਸੇ ਪ੍ਰਤੀ ਕਿਤੇ ਐਸ ਠੱਗੀ ਦਾ, ਐਸ ਹੋਣੀ ਦਾ ਕਿਸੇ ਦਾ ਸ਼ਿਕਾਰ ਹੋ ਸਕਦਾ ਹੈ, ਸਾਈਬਰ ਕ੍ਰਾਈਮ ਹੈ।
ਨਹੀਂ ਜੀ, ਜਵਾਬ
ਇੱਕ ਮਿੰਟ ਮੇਰੀ ਗੱਲ ਤਾਂ ਸੁਣ ਲਓ ਜੀ ਯਾਰ।
ਹਾਂ ਹਾਂ, ਦੱਸ ਦਿਓ।
ਭਾਈ ਸਾਹਿਬ, ਤੁਹਾਡੀ ਤਸੱਲੀ ਕਰਾ ਕੇ ਭੇਜੂੰਗਾ। ਸਰਦਾਰ ਜੀ, ਕੀ ਨਾਂ ਆਪਣਾ?
ਤਰਸੇਮ ਸਿੰਘ।
ਤਰਸੇਮ ਸਿੰਘ ਜੀ ਖੁੰਡੇ ਹਲਾਲ ਜੀ। ਮੈਂ ਤੁਸੀਂ ਤੁਹਾਨੂੰ ਮੈਂ ਦੋ ਤਿੰਨ ਵਾਰ ਸੁਨੇਹਾ ਵੀ ਲਾਇਆ ਸੀ, ਤੁਸੀਂ ਕੁਦਰਤੀ ਆਏ ਨਹੀਂ। ਮੈਂ ਦਸ ਪੰਦਰਾਂ ਦਿਨ ਹੋ ਗਏ ਇੱਥੇ ਆਏ ਨੂੰ, ਮੈਂ ਤੁਹਾਨੂੰ ਬੁਲਾਇਆ ਵੀ ਸੀਗਾ, ਕੁਦਰਤੀ ਆਪਣਾ ਮੇਲ ਨਹੀਂ ਹੋ ਸਕਿਆ। ਤੇ ਮੈਂ ਤੁਸੀਂ ਵੀ ਸਾਡੇ ਥਾਣੇ ਦੇ ਹੋ, ਆਦਰ ਸਤਿਕਾਰਯੋਗ ਬੰਦੇ ਹੋ, ਇਸ ਕਰਕੇ ਇਹਦੇ ਵਾਸਤੇ ਕੁਝ ਨਹੀਂ ਕਿਹਾ ਜਾ ਸਕਦਾ, ਠੀਕ ਹੈ। ਉਹਦਾ ਤੁਹਾਨੂੰ ਜੇ ਹੈਗੀ ਹੈ ਕੋਈ, ਉਹ ਤੁਹਾਨੂੰ ਉਹਦਾ ਪ੍ਰੋਪਰ ਜੇ ਜੇ ਉਹਨਾਂ ਨੂੰ ਉਸ ਫੋਨ 'ਚ ਸ਼ੱਕ ਹੈ ਤਾਂ ਫੋਨ ਤੁਹਾਡਾ ਚੈੱਕ ਕਰਕੇ ਤੁਹਾਨੂੰ ਵਾਪਸ ਦਿੱਤਾ ਜਾਊਗਾ। ਮੰਨਦੇ ਹੋ ਇਸ ਗੱਲ ਨੂੰ? ਕਿਉਂਕਿ ਸਾਈਬਰ ਬਾਰੇ ਨਾ ਤੁਸੀਂ ਜਾਣਦੇ ਹੋ, ਨਾ ਤੁਸੀਂ ਜਾਣਦੇ ਹੋ, ਤੁਸੀਂ ਜਾਣਦੇ ਹੋ, ਮੈਂ ਜਾਣਦਾ ਜੀ, ਠੀਕ ਹੈ, ਇਹਦੇ ਮਾਹਰ ਹੋ, ਠੀਕ ਹੈ। ਬਾਕੀ ਜੇ ਕੋਈ ਉਹ ਹੈਗੀ ਹੈ ਸ਼ੱਕ ਹੈ ਤਾਂ ਉਹਨਾਂ ਨੇ ਆਪਦਾ ਕੱਢ ਕੇ ਤੁਹਾਨੂੰ ਦੱਸਣਗੇ, ਤੁਹਾਡੀ ਤਸੱਲੀ ਕਰਾਉਣਗੇ ਜੀ, ਠੀਕ ਹੈ। ਇਹ ਗੱਲ ਨਹੀਂ ਹੈਗੀ ਵੀ ਏਜੰਸੀ ਕੋਈ ਭੱਜਦੀ ਨਹੀਂ ਜੀ ਕਿਸੇ ਤੋਂ। ਕਿ ਜੇ ਮੈਂ ਭੱਜ ਜੂ ਇੱਥੋਂ ਜੀ, ਪਹਿਲਾਂ ਦੱਸੋ, ਮੈਂ ਭੱਜ ਜੂ?
ਨਹੀਂ, ਉਹ ਬੰਦਾ ਭੱਜਿਆ ਸਰ, ਤੁਸੀਂ ਨਹੀਂ ਭੱਜੇ।
ਨਹੀਂ, ਸਾਨੂੰ ਸੈਂਟਰ ਸਰਕਾਰਾਂ ਤੋਂ, ਪੰਜਾਬ ਸਰਕਾਰਾਂ ਤੋਂ, ਏਜੰਸੀਆਂ ਤੋਂ ਪੂਰਾ ਵਿਸ਼ਵਾਸ ਨਹੀਂ।
ਉਹ ਬੰਦਾ
ਸਾਡੇ ਤਾਂ ਆਗੂਆਂ ਤੇ ਸੰਘਰਸ਼ ਕਰਦੇ ਤੇ ਦੇਸ਼ ਧਰੋਹੀ ਦੇ ਪਰਚੇ ਦੇ ਦਿੱਤੇ ਆ।
NIA ਨੇ ਰੇਡਾਂ ਹੀ ਕਿਸਾਨ ਆਗੂਆਂ ਦੇ ਘਰਾਂ 'ਚ ਕਰੀਆਂ ਸਰ, ਜਿਹੜੇ ਦਿੱਲੀ ਬੈਠੇ ਉਹਨਾਂ ਦੇ ਘਰਾਂ 'ਚ ਕਰੀਆਂ।
ਅਸੀਂ ਕਿਵੇਂ ਵਿਸ਼ਵਾਸ ਕਰ
ਤੁਸੀਂ ਉੱਥੇ ਬੈਠੇ ਆ ਨਾ,
ਸੰਘਰਸ਼ ਕਰ ਕਰ ਰਹੇ ਆ, ਸੰਘਰਸ਼ ਕਰਦੇ ਲੋਕਾਂ ਦੇ ਤਾਂ ਦੇਸ਼ ਧਰੋਹੀ, ਦੇਸ਼ ਧਰੋਹੀ ਤੱਕ ਕਹਿਤਾ ਉਹਨਾਂ ਨੂੰ।
ਇਹਦੇ ਨਾਲ ਤੁਸੀਂ ਸਾਡੇ ਨਾਲ ਨਹੀਂ ਲੜ ਸਕਦੇ, ਏਜੰਸੀ ਨਾਲ ਨਹੀਂ ਲੜ
ਤੁਸੀਂ ਤਾਂ ਵਿੱਚ ਆਏ ਹੋ ਸਰ, ਤੁਹਾਡੇ ਨਾਲ ਕੋਈ ਨਹੀਂ ਲੜਿਆ।
ਨਹੀਂ ਇੱਕ- ਇੱਕ
ਤੁਸੀਂ ਤਾਂ ਵਿੱਚ ਆਏ ਹੋ। ਆਹ ਸਾਡੀ ਲੜਾਈ ਕੇਂਦਰ ਸਰਕਾਰ, ਇੱਕ ਮਿੰਟ ਤਰਸੇਮ, ਸਾਡੀ ਲੜਾਈ ਸਰ ਕੇਂਦਰ ਸਰਕਾਰ ਖਿਲਾਫ ਆ।
ਬਹੁਤ ਵਧੀਆ ਕੀਤੀ।
ਮੈਂ ਮੇਰੀ ਬੇਨਤੀ sir, please please sir, please ਦੋ ਮਿੰਟ ਮੈਨੂੰ ਗੱਲ ਰੱਖ ਲੈਣ ਦਿਓ। ਕੇਂਦਰ ਦੀ ਏਜੰਸੀ ਆ, ਕੇਂਦਰ ਪੰਜਾਬ ਨੂੰ ਦੱਬਣਾ ਚਾਹੁੰਦੀ ਆ। ਪੰਜਾਬ ਤੋਂ ਸਾਰਾ ਕੁਝ ਖੋਲਿਆ, ਪੰਜਾਬ ਦਾ ਫੈਡਰਲ ਢਾਂਚਾ ਭੰਨਤਾ, ਚੰਡੀਗੜ੍ਹ ਯੂਨੀਵਰਸਿਟੀ ਖੋਲੀ, ਸਾਡਾ ਸੰਵਿਧਾਨਕ ਰਾਈਟ ਖੋਲਿਆ, ਯੂਟੀ ਬਣਾਤਾ ਚੰਡੀਗੜ੍ਹ ਨੂੰ, ਸਾਡੇ ਅਠਾਈ ਪਿੰਡ ਉਜਾੜ ਕੇ ਬਣੇ ਚੰਡੀਗੜ੍ਹ, ਕੇਂਦਰ ਕਬਜ਼ਾ ਕਰ ਗਈ। ਤਾਂ ਸਰ ਪਲੀਜ਼ ਮੈਨੂੰ ਗੱਲ ਰੱਖ ਲੈਣ ਦਿਓ ਆਪਦੀ। ਡੈਮ ਸੇਫਟੀ ਐਕਟ ਬਣਾ ਕੇ ਸਾਡਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਕਬਜ਼ਾ ਕਰ ਲਿਆ, ਠੀਕ ਆ। ਹੁਣ ਜਿਹੜਾ ਪੰਜਾਬ ਥੋੜਾ ਬਹੁਤਾ ਰੜਕਦਾ, ਥੋੜਾ ਬਹੁਤਾ ਧੜਕਦਾ, ਉਹਨੂੰ ਦੱਬਣ ਦੀ ਤਿਆਰੀ ਆ। ਹੁਣ ਫੇਰ ਦੁਬਾਰਾ ਖੇਤੀ ਨੀਤੀ ਲਿਆਏ, ਫੇਰ ਦੁਬਾਰਾ ਤਿੰਨੇ ਕਾਲੇ ਕਾਨੂੰਨ ਦੁਬਾਰਾ ਤੋਂ ਲਾਗੂ ਕਰਨਾ ਚਾਹੁੰਦੇ ਆ। ਜਿਹੜੇ ਲੋਕ ਲੜ ਰਹੇ ਆ, ਕੀ ਰਾਮਪਾਲ ਸਿੰਘ ਜਿਹੜਾ ਕੋ- ਕੋਈ ਕਾਨੂੰਨੀ ਜੁਰਮ ਜੁਰਮ ਕੀਤਾ ਉਸ ਬੰਦੇ ਨਹੀਂ ਕੀਤਾ ਸਰ? ਪੰਜਾਬ ਸਟੂਡੈਂਟ ਯੂਨੀਅਨ ਦੀ ਆਗੂ ਹਰ- ਹਰਵੀਰ ਕੌਰ ਗੰਧੜ, ਉਹਦੇ ਘਰੇ ਰੇਡ ਹੋਈ ਆ। ਸਾਡੇ ਨਾਲ ਬਰਜਿੰਦਰਾ ਕਾਲਜ ਪੜ੍ਹਦੀ ਸਰ, ਬੀਐਸਸੀ ਮੈਡੀਕਲ ਕੀਤੀ ਹੋਈ ਹੈ ਸਰ ਉਹਨੇ, ਠੀਕ ਆ। ਇਸ ਕਰਕੇ ਕੋਈ ਕ੍ਰਿਮੀਨਲ ਪਰਿਵਾਰ ਨਹੀਂ ਹੈ। ਅਸੀਂ ਸਿਰਫ ਇਹ ਪੁੱਛਣਾ ਚਾਹੁੰਦੇ ਆ ਕਿ ਤੁਸੀਂ ਅੱਧੀ ਰਾਤੇ ਘਰੇ ਆ ਕੇ ਉਹਨਾਂ ਦੇ ਬਿਸਤਰੇ ਪਾੜ ਤੇ, ਬੱਚਾ ਛੋਟਾ ਨਵਰਾਜ ਸਰ ਪੰਜ ਤੀਜੀ ਕਲਾਸ ਚ ਪੜ੍ਹਦਾ, ਉਹਨੂੰ ਵੀ ਜਿਹੜਾ ਪੁੱਛ ਗਿੱਛ ਚ ਇਹ ਉਹਦੀਆਂ ਕਿਤਾਬਾਂ ਖਿਲਾਰਤੀਆਂ ਸਰ, ਸਿਲੇਬਸ ਵਾਲੀਆਂ ਨਵਰਾਜ ਦੀਆਂ ਕਿਤਾਬਾਂ ਖਿਲਾਰਤੀਆਂ, ਉਹਦੇ ਸ਼ੋਪਨਰ, ਉਹਦੀਆਂ ਪੈਨ ਪੈਨਸਲਾਂ ਵਗੈਰਾ ਲੈ ਗਏ ਚੱਕ ਕੇ, ਉਹ ਲਿਜਾ ਕੇ ਉਹਨਾਂ ਦਾ ਬੈੱਡ ਪੱਟਤਾ ਸਰ। ਇਹ ਕਿਹੜੀ ਜਾਂਚ ਏਜੰਸੀ ਕਰਦੀ? ਜੇ ਮੰਨ ਲਓ ਕਿਸੇ ਤੇ ਤੁਹਾਨੂੰ ਸ਼ੱਕ ਆ, ਤੁਸੀਂ ਸਰ SHO ਸਾਹਿਬ ਹੋ, ਤੁਸੀਂ ਆਉਂਦੇ, ਤੁਸੀਂ ਆ ਕੇ, ਉਹ ਕਿਹੜਾ ਬੰਦੇ ਭੱਜ ਚੱਲੇ ਜਾਂ ਕ੍ਰਿਮੀਨਲ ਆ ਕਿਤੋਂ, ਆ ਕੇ ਢੰਗ ਨਾਲ ਕਿਸੇ ਤੋਂ ਪੁੱਛਿਆ ਵੀ ਤਾਂ ਜਾ ਸਕਦਾ। ਤੂੜੀ ਖਿਲਾਰਤੀ, ਤੂੜੀ 'ਚ ਮਜ਼ਦੂਰ ਪਰਿਵਾਰ ਨੇ ਕੀ ਸਰ ਲੁਕੋਇਆ ਹੋਇਆ?
ਅਸੀਂ ਇਹ ਕਹਿਣਾ ਕਿ ਕੇਂਦਰ ਸਰਕਾਰ, ਮੋਦੀ ਸਰਕਾਰ ਸਾਡੇ ਤੋਂ ਬਦਲਾ ਲੈਣਾ ਚਾਹੁੰਦੀ ਆ। ਨੌਦੀਪ ਸਾਲ ਦਾ ਸਾਲ ਭਰ ਅੰਦੋਲਨ 'ਚ ਰਹੀ ਆ, ਨੌਦੀਪ ਨੂੰ ਜੇਲ੍ਹ ਰੱਖਿਆ ਕੇਂਦਰ ਸਰਕਾਰ ਨੇ ਕਿਸਾਨ ਅੰਦੋਲਨ 'ਚ ਸ਼ਾਮਲ ਹੋਣ ਦੀ ਬਜਾਏ। ਅਸੀਂ ਇਹ ਚਾਹੁੰਦੇ ਆ ਕਿ ਜਿਹੜੀ ਗੁੰਡਾਗਰਦੀ ਕੇਂਦਰ ਸਰਕਾਰ ਕਰਨਾ ਚਾਹੁੰਦੀ ਆ, ਬੀਜੇਪੀ ਆਰਐਸਐਸ ਕਰਨਾ ਚਾਹੁੰਦੀ ਆ, ਅਸੀਂ ਇੱਥੇ ਹੋਣ ਨਹੀਂ ਦੇਣੀ ਪੰਜਾਬ 'ਚ। NIA ਸਰ, ਮੈਂ ਤੁਸੀਂ ਜਿਹੜਾ ਕਹਿੰਦੇ ਹੋ ਕਿ ਸਾਡੀ ਸਾਨੂੰ ਤੁਸੀਂ ਇਦਾਂ ਨਹੀਂ ਕਰ ਸਕਦੇ, ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ। ਧਰਮ ਇੱਥੇ ਆਪਣਾ ਬੰਗਾਲ ਦੇ ਵਿੱਚ ਸਰ NIA ਦੇ ਰੇਡ ਹੋਈ ਆ। ਬੰਗਾਲ ਦੇ ਵਿੱਚ ਜਿਹੜੀ ਉੱਥੋਂ ਦੀ ਰਾਜ ਕਰਦੀ ਪਾਰਟੀ ਆ ਮਮਤਾ ਬੈਨਰਜੀ, ਉਹਨੇ ਸਾਰੀ ਟੀਮ ਸਰ ਗ੍ਰਿਫਤਾਰ ਕੀਤੀ ਆ। ਤੁਸੀਂ ਸਰ ਨਾਲ ਜਾ ਕੇ ਰੇਡਾਂ ਮਰਵਾ ਰਹੇ ਹੋ, ਉਹਨਾਂ ਨੇ ਫਿਰ ਕਿਵੇਂ ਗ੍ਰਿਫਤਾਰ ਕਰ ਲਈ? ਕੀ ਉੱਥੇ ਸੂਬਿਆਂ ਦੇ ਅਧਿਕਾਰ ਨਹੀਂ ਹੈ?
ਹਰਿਆਣਾ ਦੀ ਪੁਲਿਸ ਨੇ ਪੰਜਾਬ
ਹਰਿਆਣਾ ਦੀ ਪੁਲਿਸ ਨੇ ਪੰਜਾਬ ਪੁਲਿਸ ਨੂੰ ਗ੍ਰਿਫਤਾਰ ਕਰ ਲਿਆ ਤੇ ਤੁਸੀਂ ਨਾਲ ਜਾ ਕੇ ਰੇਡ ਮਰਵਾ ਰਹੇ ਹੋ ਸਰ, ਫਿਰ ਸਾਨੂੰ ਤੁਹਾਡੀ ਸ਼ੱਕ ਕਿਉਂ ਨਾ ਹੋਵੇ ਸਰ?
ਬਸ ਹੁਣ
ਮੈਂ ਕਰ ਲਈ ਜੀ ਗੱਲ, ਹੁਣ ਤੁਸੀਂ ਕਰੋ ਜਿਹੜੀ ਗੱਲ।
ਨੰਬਰ ਇੱਕ, ਜਿਹੜੀਆਂ ਕਾਕਾ ਤੂੰ ਗੱਲਾਂ ਕੀਤੀਆਂ ਨੇ ਬਹੁਤ ਵਧੀਆ ਕੀਤੀਆਂ ਨੇ, ਮੈਂ ਤੇਰੀਆਂ ਗੱਲਾਂ ਤੋਂ ਪ੍ਰਭਾਵਿਤ ਹਾਂ, ਬਟ ਉਹ ਗੱਲਾਂ ਦਾ ਤੇਰੇ ਤੇ ਮੇਰੇ ਕੋਲ ਹੱਲ ਹੈ ਨਹੀਂ ਕਿ ਮੇਰੇ ਲੈਵਲ ਤੇ ਹੱਲ ਹੈ ਤਾਂ ਦੱਸ, ਮੈਂ ਹੁਣ ਦਸਤਖਤ ਕਰ ਦੇਣਾ।
ਜਿਹਦੇ ਲੈਵਲ ਤੇ ਆ ਜੀ, ਉਹਨੂੰ ਲਿਆਓ, ਫਿਰ ਆਪਾਂ ਉਹਦੇ ਨਾਲ ਕਰ ਲੈਂਦੇ ਹਾਂ।
ਕਾਕਾ, ਇਹ ਲੈਵਲ ਦਾ ਦੇਖਣਾ, ਲੈਵਲ ਦਾ ਗੱਲ ਹੈ, ਠੀਕ ਹੈ। ਜਿੱਥੋਂ ਤੱਕ ਦੂਜਾ ਤੂੰ ਸਵਾਲ ਕਹਿੰਦਾ ਹੈ ਵੀ ਉਹਨਾਂ ਦੇ ਘਰੇ ਰੇਡ ਕਰਕੇ ਉਹਨਾਂ ਦਾ ਆਹ ਚੀਜ਼ ਖਿਲਾ ਲਾ, ਮੈਂ ਤੁਹਾਨੂੰ ਇਹ ਗੱਲ ਕਹਿਣਾ, ਮੈਂ ਮੰਨਦਾ ਤੁਹਾਡੇ ਨਾਲ ਬਰਜਿੰਦਰਾ ਕਾਲਜ ਪੜ੍ਹੀ, ਲੜਕੀ ਬਿਲਕੁਲ ਬੀਐਸਸੀ ਮੈਡੀਕਲ ਹੋਣੀ ਹੈ, ਬਹੁਤ ਹੋਣਹਾਰ ਹੋਣੀ ਹੈ, ਹੋ ਸਕਦਾ ਦੇਸ਼ ਦਾ ਭਵਿੱਖ ਵੀ ਹੋਵੇ ਕੱਲ ਨੂੰ, ਕਿ ਅੱਜ ਕਾ ਨੇਤਾ ਕੱਲ ਕਾ, ਅੱਜ ਕਾ ਬੱਚਾ ਕੱਲ ਕਾ ਨੇਤਾ, ਆਪਾਂ ਆਮ ਪੜ੍ਹਦੇ ਹਾਂ। ਇਸ ਗੱਲ ਨੂੰ ਮੈਂ ਇਸ ਗੱਲ ਨਾਲ ਮੈਂ ਸਹਿਮਤ ਹਾਂ। ਬਟ ਕਈ ਵਾਰ ਬੰਦਾ, ਮੈਂ ਤੁਹਾਨੂੰ ਕਹਿੰਦਾ ਵੀ ਇੱਕ ਤਾਂ ਹੁੰਦਾ ਵਿਸ਼ਵਾਸ, ਇੱਕ ਅੰਧ ਵਿਸ਼ਵਾਸ ਦੇ ਵਿੱਚ ਕਈ ਵਾਰੀ ਕੀ ਬੰਦਾ ਇਹ ਸਾਈਬਰ ਤੋਂ ਕਈ ਵੀ ਗੱਲਾਂ ਉਤਪੰਨ ਹੋ ਜਾਂਦੀਆਂ, ਜਿਹੜੀਆਂ ਚੀਜ਼ਾਂ ਨਹੀਂ ਪਤਾ ਲੱਗਦੀਆਂ, ਹਿਡਨ ਰਹਿ ਜਾਂਦੀਆਂ, ਠੀਕ ਹੈ। ਉਹ ਜੇ ਕੋਈ ਉਹ ਦੇਖੋ, ਇਹ ਤਾਂ ਹੈ ਨਹੀਂ ਜੀ ਐਡੀ ਦੂਰੋਂ ਆ ਗਈ ਟੀਮ, ਜੇ ਉਹਨਾਂ ਕੋਲ ਕੋਈ ਇਨਪੁਟਸ ਹੈਗੀਆਂ, ਸਾਈਬਰ ਦੇ ਥਰੂ ਕੋਈ ਇਨਪੁਟਸ ਹੈਗੀਆਂ ਤਾਂ ਹੀ ਆਈ ਹੈ ਜੀ। ਐਵੇਂ ਤਾਂ ਪਹਿਲਾਂ ਤਾਂ ਨਹੀਂ ਪਤਾ ਲੱਗਿਆ ਵੀ ਹਰਵੀਰ ਕੌਰ ਦਾ ਘਰ ਇੱਥੇ ਹੈ ਜਾਂ ਹੋਰ ਵੀ ਜਨਤਾ ਇੱਥੇ।
ਸਰ ਉਹ ਇਹ ਕਹਿੰਦੇ ਆ ਕਿ ਲਖਨਊ, ਇੱਕ ਮਿੰਟ ਸਰ, ਉਹ ਇਹ ਕਹਿੰਦੇ ਆ ਕਿ ਲਖਨਊ ਕਨਸਪੀਰੇਸੀ ਕੇਸ ਆ, ਇਹ ਬੰਦੇ ਕਦੇ ਲਖਨਊ ਗਏ ਹੀ ਨਹੀਂ ਸਰ। ਉਹ ਜੇ ਤੁਸੀਂ ਦੇਖੋ ਜਿਹੜਾ ਸੈਕਸ਼ਨ ਯੂਏਪੀਏ ਦੀ ਸੈਕਸ਼ਨ ਇੱਕ ਸੌ ਪੈਂਹਠ ਬਟਾ ਤਿੰਨ, ਉਹਦੇ 'ਚ ਉਹਨਾਂ ਨੇ ਰੇਡ ਕਰੀ ਆ। ਮੈਂ ਮੇਰੇ ਕੋਲੇ ਵੀ ਉਹਦੀ ਕਾਪੀ, ਮੈਂ ਸਾਰਾ ਪੜ੍ਹ ਕੇ ਆਇਆ ਉਹ। ਸਰ ਅਸੀਂ ਇਹ ਚਾਹੁੰਦੇ ਆ ਕਿ ਭੀਮ ਭੀਮਾ ਕੋਰੇਗਾਂਵ ਉਹਦੇ ਝੂਠੇ ਕੇਸ 'ਚ ਬੰਦੇ ਫਸਾਏ ਆ ਜੀ ਉਹਨਾਂ ਨੇ। ਸਾਈਂ ਬਾਬੇ ਵਰਗੇ ਜਿਹੜੇ ਨੱਬੇ ਪਰਸੈਂਟ ਅਪਾਹਜ ਬੰਦੇ ਆ, ਜਿਹੜੇ ਖੁਦ ਟੱਟੀ ਪਿਸ਼ਾਬ ਨਹੀਂ ਜਾ ਸਕਦੇ ਸਰ, ਉਹਨਾਂ ਬੰਦਿਆਂ ਨੂੰ ਢਾਈ ਢਾਈ ਸਾਲ ਆਂਡਾ ਸੈੱਲ 'ਚ ਰੱਖਿਆ ਤੇ ਮਰਨ ਤੱਕ ਜੇਲ੍ਹ ਤੋਂ ਬਾਹਰ ਨਹੀਂ ਆਉਣ ਦਿੱਤੇ। ਸਰ ਕੇਂਦਰ ਸਰਕਾਰ ਸਾਡੇ ਬੁੱਧੀਜੀਵੀਆਂ ਤੋਂ, ਸਾਡੇ ਲੇਖਕਾਂ ਤੋਂ, ਸਾਡੇ ਵਿਦਿਆਰਥੀ ਆਗੂਆਂ ਤੋਂ ਬਦਲਾ ਲੈਣਾ ਚਾਹੁੰਦੀ ਹੈ। ਇਸ ਕਰਕੇ ਸਾਨੂੰ ਕੇਂਦਰ ਸਰਕਾਰ ਤੇ ਸ਼ੱਕ ਆ, ਸਾਨੂੰ ਬੀਜੇਪੀ ਆਰਐਸਐਸ ਦੀ ਨੀਅਤ ਤੇ ਸ਼ੱਕ ਆ। ਅਸੀਂ ਤਾਂ ਕਰਕੇ ਕਹਿ ਰਹੇ ਹਾਂ ਕਿ ਇਹ ਯੂਪੀ, ਬਿਹਾਰ ਔਰ ਇਹ ਪੰਜਾਬ ਆ, ਇੱਥੇ ਉਹ ਗੁੰਡਾਗਰਦੀ ਨਹੀਂ ਚੱਲਣੀ ਜਿਹੜੀ ਭਾਜਪਾ ਉੱਥੇ ਕਰਨਾ ਚਾਹੁੰਦੀ। ਸਰ ਇਹ ਸਾਡਾ ਸਾਡਾ ਅਧਿਕਾਰ ਆ ਸਰ, ਅਸੀਂ ਘੇਰਾਂਗੇ।
ਬੋਲੋ ਬੋਲੋ।
ਜੇ ਕੋਈ ਸਾਡੇ ਤੁਸੀਂ ਕਰਨਾ ਚਾਹੁੰਦੇ ਤਾਂ ਦੱਸ।
ਚਲੋ ਆਪਾਂ ਮੰਨ ਲੈਂਦੇ ਵੀ ਸਾਰੀਆਂ ਗੱਲਾਂ ਹੋ ਗਈਆਂ, ਜੋ ਗੱਲਾਂ ਵੀ ਹੋ ਗਈਆਂ, ਠੀਕ ਹੈ। ਵੇਖੋ ਹੁਣ ਤੁਹਾਡੇ ਕੋਲੇ ਸੀ, ਤੁਹਾਡੇ ਕੋਲੇ ਸੀ ਫੜਿਆ ਸੀ, ਉਸਨੇ ਮੂੰਹ ਲੁਕੋਇਆ ਹੋਇਆ ਸੀ, ਲੁਕੋਇਆ ਸੀ ਨਾ। ਅਸੀਂ ਤੁਹਾਨੂੰ ਮਿੰਨਤ ਕਰ ਰਹੇ ਵੀ ਤੁਸੀਂ ਇਹਦਾ ਮੂੰਹ ਖੁਲਵਾ ਦਿਓ, ਉਤੋਂ ਫੋਟੋ ਇਹਦੀ ਲੁਆਓ, ਇਹਦਾ ਨਾਮ ਪੁੱਛੋ ਕੀ ਹੈ, ਤੁਸੀਂ ਉਹਨੂੰ ਉਸ ਤੋਂ ਇਹ ਵੀ ਨਹੀਂ ਪੁੱਛਦੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸਾਰੇ ਸਤਿਕਾਰਯੋਗ ਖੜੇ ਨੇ, ਤੁਸੀਂ ਤਾਂ ਫਿਰ ਵੀ ਬੱਚਿਆਂ ਨੂੰ ਪੜਾਇਆ ਸਾਡੇ, ਕਿਉਂਕਿ ਜਿਹੜਾ ਮਾਸਟਰ ਹੁੰਦਾ ਇਹ ਹਮੇਸ਼ਾ ਹੀ ਗੁਰੂ ਹੁੰਦਾ ਹੈ, ਚਾਹੇ ਮੇਰਾ ਚਾਹੇ ਕਿਸੇ ਨੂੰ ਪੜਾਇਆ।
ਵੇਖੋ ਮੈਂ ਨਾ ਜੀ, ਅਸੀਂ ਉਹ ਗੱਲ ਮੰਨਦੇ ਹਾਂ, ਅਸੀਂ ਵੀ respect ਕਰਦੇ ਹਾਂ ਸਾਰਾ।
ਅੱਛਾ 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 ਮੈਂ ਤਾਂ ਜਿਹੜੀ ਗੱਲ ਤੇ ਮੂੰਹ ਜਿੱਤ ਮੂੰਹ ਲੁਕੋਇਆ, ਤੁਸੀਂ ਕਹਿੰਦੇ ਹੋ ਮੂੰਹ ਮੂੰਹ ਲੁਕੋਇਆ ਨਹੀਂ ਸੀ। ਦੇਖੋ, ਉਹ ਇੱਕ ਅਫਸਰ ਹੈ, ਠੀਕ ਹੈ ਜੀ, ਉਹ ਕੀ ਹੈ ਮੇਰੇ
ਅਫਸਰ ਮੂੰਹ
ਇੱਕ ਮਿੰਟ, ਨਹੀਂ, ਤੁਸੀਂ ਵੇਖੋ, ਸਾਡੇ ਏਰੀਏ ਦੇ ਮਾਨਯੋਗ ਹੈ ਨਾ ਤੁਸੀਂ SHO, ਤੁਸੀਂ ਨਹੀਂ ਮੂੰਹ ਲੁਕੋਇਆ, ਹਰਜਿੰਦਰ ਸਿੰਘ ਨੇ ਮੂੰਹ ਲੁਕੋਇਆ, ਇਹਨਾਂ ਨੇ ਨਹੀਂ ਮੂੰਹ ਲੁਕੋਇਆ।
ਅਫਸਰ ਮੂੰਹ ਲੁਕੋ ਦਿੰਦੇ ਜੀ?
ਮੈਂ
ਚਲੋ ਇੱਕੋ ਗੱਲ ਦਾ ਜਵਾਬ ਦੇ ਦਿਓ।
ਕਈ ਥਾਂ ਤੇ ਡਿਊਟੀਆਂ ਇਹੋ ਜਿਹੀਆਂ ਹੁੰਦੀਆਂ, ਉੱਥੇ ਮੈਂ ਵੀ ਨਹੀਂ ਪਤਾ ਲੱਗੂਗਾ ਵੀ ਤੁਹਾਨੂੰ ਮੈਂ
SHO ਸਾਹਿਬ, SHO ਸਾਹਿਬ, ਇੱਕੋ ਗੱਲ ਦਾ ਜਵਾਬ ਦੇ ਦਿਓ ਤੁਸੀਂ। ਸਿੰਗਲ ਤੁਸੀਂ ਸਿੰਗਲ ਗੱਲ ਦਾ ਜਵਾਬ ਦੇ ਦਿਓ, ਇੱਕੋ ਗੱਲ ਦਾ।
ਫਿਰ ਉਹ ਭੱਜਿਆ ਕਿਉਂ?
ਔਨ ਕੈਮਰਾ ਲੋਕ ਆਵਾਜ਼ ਟੀਵੀ ਲੱਗਿਆ ਹੋਇਆ, ਮੈਂ ਇੱਥੇ ਮਿੱਟੀ ਲਾ ਕੇ ਨੰਬਰ ਪਲੇਟ ਤੇ ਘੁੰਮਾਂ, ਤੁਸੀਂ ਮੇਰੇ ਤੇ ਕੀ ਕਾਰਵਾਈ ਕਰੋਗੇ?
ਮਿੱਟੀ ਜੇ ਲੱਗੀ ਹੋਊਗੀ।
ਕੀ- ਕੀ ਕਾਰਵਾਈ ਕਰੋਗੇ?
ਨਾ, ਮਿੱਟੀ ਲੱਗਣ ਦੇ ਦੋ ਕਾਰਨ ਹੈ।
ਨਹੀਂ, ਮੰਨ ਲਓ ਜੇ ਮੈਂ ਨਹੀਂ, ਜਦ ਤੁਸੀਂ ਮੇਰੀ ਗੱਲ ਦਾ ਜਵਾਬ ਆਪ ਲਾਈ ਹੋਵੇ ਤੁਸੀਂ।
ਉਹਦਾ ਤਾਂ ਨੰਬਰ ਨੰਬਰ ਦਿਸਣਾ ਚਾਹੀਦਾ ਹੈ।
ਨੰਬਰ ਤਾਂ ਦਿਸ ਨਹੀਂ ਰਿਹਾ ਜੀ ਉਹਦਾ। ਨਹੀਂ ਦਿਸ ਰਿਹਾ ਜੀ।
ਅੱਜ ਕੱਲ ਕੀ ਹੈ ਜੀ, ਨੰਬਰ ਕਾਰ ਦੇਖੋ।
ਨਹੀਂ, ਤੁਸੀਂ ਜਸਟੀਫਾਈ ਨਾ ਕਰੋ ਸਰ ਉਹਨਾਂ ਦੀ ਗੱਲ।
ਨਹੀਂ ਸਰ, ਜੇ ਪੂਰਾ ਨੰਬਰ ਨਾ ਦਿਸੂਗਾ, ਉਹ ਨੰਬਰ ਦੀ ਤਵੱਜੋ ਨਹੀਂ ਦਿੱਤੀ ਜਾਣੀ ਵੀ ਚੰਡੀਗੜ੍ਹ ਨੰਬਰ ਆ, ਹਰਿਆਣਾ ਨੰਬਰ ਆ, ਪੰਜਾਬ ਨੰਬਰ ਆ, ਰਾਜਸਥਾਨ ਨੰਬਰ
ਨਹੀਂ,
ਅਗਲਾ ਤਾਂ ਦਿਸ ਨਹੀਂ ਰਿਹਾ।
ਆ।
ਤੁਸੀਂ ਕਾਰਵਾਈ ਕਰੋਗੇ ਸਰ?
ਵਿੱਚ ਦੋ ਤਰ੍ਹਾਂ ਦੇ ਕਾਰਨ ਹੁੰਦਾ ਜੀ। ਇੱਕ ਤਾਂ ਜੇ ਬੰਦੇ ਦੀ ਕੌਨਸੀਕੁਐਂਸ ਨੀਤ ਮੇਰੀ ਮਾੜੀ ਹੈ ਤਾਂ ਮੈਂ ਉਹਦੇ ਤੇ ਮਿੱਟੀ ਲਾਉਂਗਾ। ਇੱਕ ਹੁੰਦੀ ਹੈ ਜੇ ਲਾਇਆ ਨਹੀਂ ਜੀ, ਇਹ ਕਈ ਵਾਰੀ ਆਪਾਂ ਟੱਪਦੇ ਹਾਂ, ਕਾਰ ਨੇ ਕਿਹੜਾ ਵੀ
ਇਹਦਾ ਮਤਲਬ ਉਹਦੀ ਨੀਤ ਮਾੜੀ ਹੈ ਜੀ ਫਿਰ। ਨਹੀਂ ਸਰ, ਨਹੀਂ ਨਹੀਂ ਜੀ, ਗਲਤ ਗੱਲ ਹੈ ਜੀ। ਨਹੀਂ ਨਹੀਂ
ਇਹ ਤਾਂ ਹੱਥਾਂ ਨਾਲ ਮਲੀ ਹੋਈ ਮਿੱਟੀ ਆ, ਗਿੱਲੀ ਮਿੱਟੀ ਮਲੀ।
ਗਿੱਲੀ ਮਿੱਟੀ ਲਾਈ ਆ ਸਰ।
ਕੱਲੀ ਨੰਬਰ ਪਲੇਟ ਤੇ ਪੈਣੀ ਸੀ ਮਿੱਟੀ ਬਾਈ ਪਾਸੇ ਦੀ ਗੱਡੀ ਤੇ।
ਜੀ, ਉਹ ਆਪਦਾ ਕੰਮ
ਇੱਧਰ ਆਈ।
ਸਰ, ਮਲੀ ਹੋਈ ਆ ਮਿੱਟੀ।
ਕਰਕੇ ਜਾਣਾ ਸੀ ਜੀ।
ਆਹ ਦੇਖੋ, ਇੱਕ ਮਿੰਟ, ਆਹ ਦੇਖੋ, ਆਹ ਤੁਹਾਡੇ ਮਹਿਕਮੇ ਚੋਂ ਰਿਟਾਇਰ ਹੋਇਆ ਬੰਦਾ ਹੈ।
ਮਿੱਟੀ ਮਲੀ ਆਓ।
ਕੱਲੀ ਮਿੱਟੀ ਜਿਹੜੀ ਪਲੇਟ ਤੇ ਥੋੜੋ ਲੱਗਣੀ ਸੀ, ਜੇ ਗੱਡੀ ਤੇ ਸਾਰੀ ਤੇ ਮਿੱਟੀ ਪੈ ਜਾਂਦੀ ਮੰਨ ਲੈ
ਇਹਨੂੰ ਪੁੱਛ ਲਓ।
ਜੀ, ਥੱਲੇ
ਪੋਚਾ ਲੱਗਿਆ ਹੋਇਆ।
ਸਰ ਲਾਈ ਹੋਈ ਆ।
ਇੰਨੀ ਉੱਤੋਂ ਤਾਂ ਮਿੱਟੀ ਆਪਣੇ ਕਾਰ ਲੰਘ ਹੀ ਨਹੀਂ ਸਕਦੀ ਜੀ।
ਸਰ ਜੀ, ਆ ਕੇ ਦੇਖੋ ਪੋਚਾ ਸਾਹਮਣੇ ਮੀਡੀਆ ਵਾਲੇ ਚੱਲੋ ਸਾਹਮਣੇ, ਉਹ ਪੋਚਾ
ਮਿੱਟੀ ਤਾਂ ਥੱਲੋਂ ਹੀ ਲੱਗੂਗੀ ਥੱਲੇ।
ਲੱਗਣੀ ਵੀ ਥੱਲੇ ਲੱਗਣੀ, ਥੱਲੇ ਹੁੰਦੀ ਲੱਗੂ, ਉੱਤੇ ਥੋੜਾ ਲੱਗਣੀ।
ਮਿੱਟੀ ਥੱਲੇ ਲਾਏ।
ਕਾਰਵਾਈ ਕਰੋਗੇ, ਚਲਾਨ ਕਰੋਗੇ ਗੱਡੀ ਦਾ?
ਜਦੋਂ ਦੇਖ ਲੜਦੇ ਉਹ ਗੱਲ ਹੈ ਵੀ ਤੁਸੀਂ ਤੁਹਾਨੂੰ ਡਾਊਟ ਹੋ ਗਿਆ ਤਾਂ ਤੁਹਾਨੂੰ ਲੱਗਣ ਲੱਗ ਲੱਗਣ ਲੱਗ ਗਈ, ਪਰ ਲਾਈ ਨਹੀਂ ਹੋਈ ਤੁਹਾਨੂੰ ਜਦੋਂ।
ਲੱਗਣਾ ਹੀ ਸੀਗਾ ਜੀ। ਨਹੀਂ, ਲਾਈ ਹੋਈ ਆ ਸਰ। ਨਹੀਂ ਨਹੀਂ, ਲਾਈ ਹੋਈ ਆ।
ਚਲਾਨ ਕਰ ਦਿਓ, ਨੰਬਰ ਲੈ ਕੇ ਬਾਕੀ।
ਯਾਰ, ਨਿਸ਼ਾਨਾਂ ਦੇ ਹਿਸਾਬ ਨਾਲ ਵੇਖ ਲਓ।
ਨਹੀਂ ਨਹੀਂ,
ਨਿਸ਼ਾਨਾਂ ਦੇ ਹਿਸਾਬ ਦੇ ਨਾਲ ਉਹ ਉਂਗਲਾਂ ਨਾਲ ਮਿੱਟੀ ਲੱਗੀ ਹੋਈ ਆ, ਹੱਥ ਨਾਲ।
ਜੀ, ਆਪਣਾ ਕੰਮ ਨਿਬੇੜ ਕੇ ਗਏ ਨੇ ਉਹ, ਤੁਹਾਨੂੰ ਕੋਈ ਨਹੀਂ ਜਿਹੜਾ ਤੁਹਾਡੇ ਤੇ ਕੋਈ ਇਹਨਾਂ ਦੇ ਸਾਹਮਣੇ ਤੇ ਐਕਸ਼ਨ ਹੁੰਦਾ।
SHO ਸਾਹਿਬ, SHO ਸਾਹਿਬ।
ਕੰਮ ਮੇਰੀ ਗੱਲ ਆਪਣਾ ਕੰਮ ਤਾਂ ਕਰਕੇ ਜਾਣਾ ਹੀ ਹੈ।
ਇੱਕ ਮਿੰਟ ਪਲੀਜ਼, ਵੇਖੋ ਜਿਹੜਾ ਇੱਕ ਮਿੰਟ ਵੀ ਉਹ ਮਤਲਬ ਯਾਨੀ ਕਿ ਆਪਾਂ ਬਾਰਵੀਂ ਦੀ ਨਿਕਲਦੇ ਹਾਂ ਜਦੋਂ ਆਪਾਂ ਨੂੰ ਕੋਈ ਡਰ ਨਹੀਂ, ਕੰਮ ਨਿਬੇੜ ਲਿਆ, ਬਾਰਵੀਂ ਦੀ ਜਾਣਾ ਆਪਾਂ ਕਦੇ ਪਿੱਛੇ
ਬਾਹਰ
ਨਹੀਂ, ਇੱਧਰ ਸਰ, ਇੱਧਰ ਆਇਆ।
ਇੱਧਰ ਨਹੀਂ, ਇੱਧਰ ਦੀ ਆ ਬੈਕ।
ਬੈਕ ਡੋਰ ਰਹੀ ਹੈ। ਇੱਧਰ ਦੀ ਆਇਆ ਜੀ ਤਾਂ
ਬੈਕ ਡੋਰ ਆਏ, ਗੱਡੀ ਉੱਥੇ ਠੱਲੀ ਆ ਕੇ।
ਉਹ ਗੱਡੀ ਇੱਕ ਪਾਸੇ ਲਾਈ ਬੈਠੇ ਆ।
ਸੱਤ ਸੌ ਬਾਰਾਂ।
ਆਇਆ ਜੀ, ਆਇਆ।
ਅਸੀਂ ਅਸੀਂ ਉਹ ਗੱਡੀ ਲੈ ਕੇ ਆਏ ਹਾਂ।
ਠੱਲੀਆਂ ਜੀ ਉੱਥੇ ਇੱਕ ਗੱਡੀ ਉੱਥੇ ਠੱਲ ਲਈ, ਇੱਕ ਆ ਮੋੜ ਤੇ ਖੜੀ ਹੈ, ਤੁਹਾਡੇ ਸਾਹਮਣੇ ਖੜੀ ਅਸੀਂ।
ਇਹ ਗੱਡੀ ਉਹਨਾਂ ਦੀ ਕਦੋਂ ਤੁਹਾਡੇ ਉੱਥੇ ਜਿਹੜੇ ਘਰੇ ਗਈ, ਉਹਨਾਂ ਨੂੰ ਪੁੱਛ ਲਓ ਗੱਡੀਆਂ ਕਿਹੜੀਆਂ
ਨਾ ਜੀ, ਖੜੀ ਸੀ।
ਇਹੋ ਹੀ ਹੈ ਜੀ।
ਨਹੀਂ, ਉਹਨੇ ਗਈ ਨਹੀਂ ਪਿੰਡੇ।
ਹੁਣ ਆਪਾਂ ਮੇਰੀ ਗੱਲ
ਥਾਣੇ ਲੈ
ਕੇਰਾਂ ਗੱਡੀਆਂ ਥਾਣੇ ਅਸੀਂ ਆਪਦੀ ਮੀਟਿੰਗ ਕਰ ਲਈਏ, ਤੁਸੀਂ ਚਲੋ।
ਗੱਡੀਆਂ ਥਾਣੇ ਲਿਜਾਓ।
ਹਾਂ ਚਲੋ ਟ੍ਰੇਨ ਕਰ ਲਓ
ਅਸੀਂ ਥਾਣੇ ਆਉਣੇ ਆ ਜੀ। ਸਾਡਾ ਇਹ ਆ ਕਿ ਇਦੋਂ ਬਾਅਦ ਸਾਡੇ ਬਿਨਾਂ ਦੱਸੇ ਸਰ ਕਿਸੇ ਸਾਡੇ ਬੰਦੇ ਨੂੰ ਪਰੇਸ਼ਾਨ ਨਾ ਕਰਿਆ ਜਾਵੇ, ਕਿਉਂਕਿ ਇਹ ਬੰਦੇ
ਜਿੰਨਾ ਚਿਰ ਮੈਂ ਬੈਠਾ ਤੇਰੀ ਪਰੇਸ਼ਾਨੀ ਤੇਰੇ ਮੈਂ ਤੇਰੇ ਨਾਲ ਸਹਿਮਤ ਹਾਂ, ਤੂੰ ਜੇ ਤੇਰੀ ਪਰੇਸ਼ਾਨੀ ਤੁਰੂਗਾ ਤਰਸੇਮ ਵੀ ਆ ਆ ਬਾਈ ਦਾ ਗਿੱਦੜਬਾਹਾ ਤੋਂ ਬਹੁਤ ਮੇਰੇ ਨਾਲ, ਮੈਂ ਇਹਨਾਂ ਨੂੰ ਅਹ, ਵਾਚਨਾ ਸੁਣਦਾ ਰਹਿਣਾ।
ਮੈਂ ਸਰ ਮੈਂ ਵੀ ਤੁਹਾਨੂੰ ਮਿਲਦਾ ਰਿਹਾ ਜੀ।
ਠੀਕ ਹੈ, ਕੋਈ ਗੱਲ ਨਹੀਂ। ਬਿਲਕੁਲ,
ਮੈਂ ਨੌਜਵਾਨ ਭਾਰਤ ਸਭਾ ਦਾ ਜਨਰਲ ਸੈਕਟਰੀ ਹਾਂ, ਮੇਰਾ ਨਾਮ ਮੰਗਾ ਯਾਦ ਹੈ ਜੀ।
ਬਿਲਕੁਲ, ਤੁਹਾਨੂੰ ਜਿੱਥੇ ਤੁਹਾਡਾ ਹੱਕ ਹੈ ਜੀ, ਜਿੱਥੇ ਤੁਸੀਂ ਵਿਚਰਨਾ, ਜਿੱਥੇ ਤੁਹਾਨੂੰ ਤੁਹਾਨੂੰ ਉੱਥੇ ਪੂਰਾ ਮਾਨ ਸਤਿਕਾਰ ਦਿੱਤਾ ਜਾਂਦਾ।
ਨਹੀਂ ਨਹੀਂ ਜੀ, ਕੋਈ ਗੱਲ ਨਹੀਂ, ਅਸੀਂ ਤਾਂ
ਔਰ ਦਿੱਤਾ ਜਾਂਦਾ ਹੈ ਔਰ ਦਿੱਤਾ ਜਾਵੇਗਾ, ਦਿੱਤਾ ਜਾਂਦਾ ਰਹੇਗਾ।
ਬਹੁਤ ਬਹੁਤ ਧੰਨਵਾਦ।
ਇਹ ਗੱਲ ਨਹੀਂ ਤੁਸੀਂ ਕਹਿ ਸਕਦੇ ਵੀ ਤੁਹਾਡਾ ਜਿੱਥੇ ਤੁਹਾਡਾ ਸਥਾਨ ਹੈ ਉਸ ਤੋਂ ਤੁਹਾਨੂੰ ਵੱਧ ਮਾਨ ਸਤਿਕਾਰ ਦਿਆਂਗੇ ਅਸੀਂ, ਉਸ ਤੋਂ ਘੱਟ ਨਹੀਂ ਦਿੰਦੇ।
ਇਹਨਾਂ ਨੂੰ ਸਰ ਪਲੀਜ਼ ਸਾਡੀ ਸਾਡਾ ਸੁਨੇਹਾ ਲਾ ਦਿਓ ਜੀ, ਸਾਡਾ ਮਾਨ ਸਤਿਕਾਰ ਇੰਨੀ ਗੱਲ 'ਚ ਹੀ ਹੈ ਕਿ ਸਾਡੇ ਸੰਘਰਸ਼ੀ ਲੋਕਾਂ ਨੂੰ ਜੇ ਪਰੇਸ਼ਾਨ ਕਰਨਗੇ, ਅਸੀਂ ਸਰ ਜੇ ਉਹਨਾਂ ਦੇ ਡੈਮੋਕ੍ਰੈਟਿਕ ਰਾਈਟ ਆ, ਸਾਡੇ ਫੰਡਾਮੈਂਟਲ ਰਾਈਟ ਵੀ ਹੈਗੇ ਆ, ਸਾਡੇ ਡੈਮੋਕ੍ਰੈਟਿਕ ਰਾਈਟ ਵੀ ਹੈਗੇ ਆ, ਇਹ ਮਨੁੱਖੀ ਅਧਿਕਾਰਾਂ ਦੀ ਸਰ ਉਲੰਘਣਾ।
ਫੰਡਾਮੈਂਟਲ ਰਾਈਟ ਆਪਣੇ ਸਾਰੇ।
ਮੈਂ ਉਹੀ ਕਹਿਣਾ ਜੀ, ਫਿਰ ਜੇ ਇਸ ਤੋਂ ਬਾਅਦ ਰੇਡ ਹੋਊਗੀ ਸਰ, ਅਸੀਂ ਘਰਾਵਾਂ ਘਰਾਓ ਕਰਾਂਗੇ, ਅਸੀਂ ਕਰ ਸਕਦੇ ਹਾਂ, ਅਸੀਂ ਘਰਾਓ ਇਹਨਾਂ ਦਾ ਕਰਾਂਗੇ।
ਫਿਰ ਲੰਮਾ ਨਾ ਕਰ ਗਏ ਆਪਾਂ।
ਤੁਸੀਂ ਲੰਮਾ ਨਾ ਕਰੋ।
ਚਲੋ ਜੀ, ਚਲੋ ਉੱਥੇ।
ਮੇਰੇ ਕੋਲ ਮੇਰੇ ਕੋਲ ਆ ਜਾਇਓ ਉੱਥੇ।
ਗੱਡੀ ਸਾਹਿਬ ਇੱਕ ਵਾਰੀ ਲੈ
ਲੈ ਜਾ, ਲੈ ਜਾ, ਲੈ ਜਾ। ਚਾਬੀ ਆ ਗਈ, ਲੈ ਕੇ ਲੈ ਕੇ ਥਾਣੇ ਲਿਆ,
ਛੇੜਛਾੜੀ ਨਾ ਹੋ ਜਾਵੇ।
ਥਾਣੇ ਲਿਆਓ।
ਕਰ ਜੇ ਕੋਈ ਚੀਜ਼
ਬੰਦਾ ਕੋਲੇ ਹੀ ਆ।
ਆਪਣੇ ਥਾਣੇ ਲਿਆਓ।
ਹਾਂ ਹਾਂ ਕਹਿ ਦਿੰਦੇ ਜੀ। ਆ ਛੋਟੇ ਥਾਣੇ ਲੈ ਜਾ ਯਾਰ।
ਐ ਕਰੋ, ਇੱਧਰਲੇ ਪਾਸੇ ਰੋਕ ਲਓ, ਇੱਧਰ ਤਾਂ ਗੱਡੀ ਲੈ ਜਾਓ, ਉਧਰੋਂ ਉਧਰਲੇ ਪਾਸੇ।